ਭਾਰਤੀ ਆ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਉਹਨਾਂ ਦੇ ਸੀਨੀਅਰ ਨੇਤਾ ਜਿਹੜੇ ਸਾਬ ਜੀ ਸਿੰਘ ਦੱਲਿਆ ਉਹਨਾਂ ਵੱਲੋਂ ਅੱਜ ਕਿਸਾਨੀ ਮੰਗਾਂ ਸੰਬੰਧੀ ਖਨੌਰੀ ਵਿਖੇ ਇੱਕ ਮਰਨਵਰਤ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ ਸੀ ਤੇ ਉਹਦੇ ਵਿੱਚ ਪ੍ਰਸ਼ਾਸਨ ਇਸ ਗੱਲ ਹੀ ਚਿੰਤਤ ਸੀ ਇੱਕ ਤਾਂ ਉਹਨਾਂ ਦੀ ਏਜ ਕਰਕੇ ਤੇ ਇੱਕ ਉਹਨਾਂ ਦੀ ਸਿਹਤ ਕਰਕੇ ਕਿਉਂਕਿ ਜਦੋਂ ਕੋਈ ਮਰਨਵਰਤ ਦਾ ਐਲਾਨ ਹੁੰਦਾ ਤੇ ਲੋਕਾਂ ਦਾ ਇਕੱਠ ਬਹੁਤ ਜ਼ਿਆਦਾ ਉਹਦੇ ਵਿੱਚ ਹੋ ਜਾਂਦਾ ਤੇ ਇਕੱਠ ਦੇ ਕਾਰਨ ਫਿਰ ਸਮੇਂ-ਸਿਰ ਕਈ ਵਾਰੀ ਵਿੱਚੋਂ ਲੋਕ ਵਿਰੋਧ ਕਰਦੇ ਆ ਵੀ ਸਿਹਤ ਸਹੂਲਤ ਜਿਹੜੀ ਹੈ ਲੁਰੰਦੀ ਸੋ ਸਿਹਤ ਸਹੂਲਤਾਂ ਉਹ ਨਹੀਂ ਪਹੁੰਚ ਪਾਉਂਦੀ ਇਸ ਕਰਕੇ ਅਸੀਂ ਉਹਨਾਂ ਦੇ ਸਿਹਤ ਨੂੰ ਧਿਆਨ ਚ ਰੱਖਦੇ ਹੋਏ ਉਹਨਾਂ ਦੀ ਸਿਨਿਓਰਟੀ ਨੂੰ ਧਿਆਨ ਚ ਰੱਖਦੇ ਹੋਏ ਤੇ ਉਹ ਸਾਡੇ ਸਾਰਿਆਂ ਲਈ ਸਤਿਕਾਰਯੋਗ ਹੈ ਇਸ ਗੱਲ ਨੂੰ ਧਿਆਨ ਚ ਰੱਖਦੇ ਹੋਇਆ ਪ੍ਰਸ਼ਾਸਨ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਉਹਨਾਂ ਦਾ ਪ੍ਰੋਪਰਲੀ ਮੈਡੀਕਲ ਚੈੱਕਅਪ ਹੋਣਾ ਜ਼ਰੂਰੀ ਹੈ ਉਹਨਾਂ ਨੂੰ ਅੱਜ ਅਸੀਂ ਨਾਲ ਲੈ ਕੇ ਡੀ ਐਮ ਸੀ ਲੁਧਿਆਣਾ ਵਿਖੇ ਉਹਨਾਂ ਦਾ ਚੈੱਕ ਅਪ ਕਰਾ ਰਹੇ ਹਾਂ ਭਾਰਤੀਆ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਉਹਨਾਂ ਦੇ ਸੀਨੀਅਰ ਨੇਤਾ ਜਿਹੜੇ ਸਹਾਜ ਬੀ ਸਿੰਘ ਦੱਲਿਆਲ ਉਹਨਾਂ ਵੱਲੋਂ ਅੱਜ ਕਿਸਾਨੀ ਮੰਗਾਂ ਸੁਣਦੀ ਖਨੌਰੀ ਵਿਖੇ ਇੱਕ ਮਰਨ ਵਰਤ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ ਸੀ ਤੇ ਉਹਦੇ ਵਿੱਚ ਪ੍ਰਸ਼ਾਸਨ ਇਸ ਗੱਲ ਦੀ ਚਿੰਤਾ ਸੀ ਇੱਕ ਤਾਂ ਉਹਨਾਂ ਦੀ ਏਜ ਕਰਕੇ ਤੇ ਇੱਕ ਉਹਨਾਂ ਦੀ ਸਿਹਤ ਕਰਕੇ ਕਿਉਂਕਿ ਜਦੋਂ ਕੋਈ ਮਰਨਵਰ ਦਾ ਐਲਾਨ ਹੁੰਦਾ ਤੇ ਲੋਕਾਂ ਦਾ ਇਕੱਠ ਬਹੁਤ ਜ਼ਿਆਦਾ ਉਹਦੇ ਵਿੱਚ ਹੋ ਜਾਂਦਾ ਤੇ ਇਕੱਠ ਦੇ ਕਾਰਨ ਫਿਰ ਸਮੇਂ ਸਿਰ ਕਈ ਵਾਰੀ ਵਿੱਚੋਂ ਲੋਕ ਵਿਰੋਧ ਕਰਦੇ ਆ ਵੀ ਸਿਹਤ ਸਹੂਲਤ ਜਿਹੜੀ ਹੈ ਲੁਰੰਬੀ ਸੋ ਸਿਹਤ ਸਹੂਲਤਾਂ ਉਵਣੀ ਪਹੁੰਚ ਪਾਉਂਦੇ ਇਸ ਕਰਕੇ ਅਸੀਂ ਉਹਨਾਂ ਦੇ ਸਿਹਤ ਨੂੰ ਧਿਆਨ ਚ ਰੱਖਦੇ ਹੋਏ ਉਹਨਾਂ ਦੀ ਸਿਨਿਓਰਿਟੀ ਨੂੰ ਧਿਆਨ ਚ ਰੱਖਦੇ ਹੋਏ ਤੇ ਉਹ ਸਾਡੇ ਸਾਰੇ ਲਈ ਸਤਿਕਾਰਯੋਗ ਹੈ ਇਸ ਗੱਲ ਨੂੰ ਧਿਆਨ ਚ ਰੱਖਦੇ ਹੋਏ ਆ ਪ੍ਰਸ਼ਾਸਨ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਉਹਨਾਂ ਦਾ ਪ੍ਰੋਪਰਲੀ ਮੈਡੀਕਲ ਚੈੱਕਅਪ ਹੋਣਾ ਜ਼ਰੂਰੀ ਹੈ ਉਹਨਾਂ ਨੂੰ ਅੱਜ ਅਸੀਂ ਨਾਲ ਲੈ ਕੇ ਡੀ ਐਮ ਸੀ ਲੁਧਿਆਣਾ ਆਵਿਕੇ ਉਹਨਾਂ ਦਾ ਚੈੱਕਅਪ ਕਰਾ ਰਹੇ ਆਂ ਭਾਰਤੀਆ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਉਹਨਾਂ ਦੇ ਸੀਨੀਅਰ ਨੇਤਾ ਇਹ ਇਤਿਹਾਜ ਦੇ 20 ਪੱਲੇ ਆ ਉਹਨਾਂ ਵੱਲੋਂ ਅੱਜ ਕਿਸਾਨੀ ਮੰਗਾਸਵੰਦੀ ਖਨੌਰੀ ਵਿਖੇ ਇੱਕ ਮਰਨਵਰਤ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ ਸੀ ਤੇ ਉਹਦੇ ਵਿੱਚ ਪ੍ਰਸ਼ਾਸਨ ਇਸ ਗੱਲ ਹੀ ਚਿੰਤਤ ਸੀ ਇੱਕ ਤਾਂ ਉਹਨਾਂ ਦੀ ਏਜ ਕਰਕੇ ਤੇ ਇੱਕ ਉਹਨਾਂ ਦੀ ਸਿਹਤ ਕਰਕੇ ਕਿਉਂਕਿ ਜਦੋਂ ਕੋਈ ਮਰਨਵਰਤ ਦਾ ਐਲਾਨ ਹੁੰਦਾ ਤੇ ਲੋਕਾਂ ਦਾ ਇਕੱਠ ਬਹੁਤ ਜ਼ਿਆਦਾ ਉਹਦੇ ਵਿੱਚ ਹੋ ਜਾਂਦਾ ਤੇ ਇਕੱਠ ਦੇ ਕਾਰਨ ਫਿਰ ਸਮੇਂ-ਸਿਰ ਕਈ ਵਾਰੀ ਵਿੱਚੋਂ ਲੋਕ ਵਿਰੋਧ ਕਰਦੇ ਆ ਵੀ ਸਿਹਤ ਸਹੂਲਤ ਜਿਹੜੀ ਹੈ ਲੁਰੰਦੀ ਸੋ ਸਿਹਤ ਸਹੂਲਤਾਂ ਉਹ ਨਹੀਂ ਪਹੁੰਚ ਪਾਉਂਦੀ ਇਸ ਕਰਕੇ ਅਸੀਂ ਉਹਨਾਂ ਦੇ ਸਿਹਤ ਨੂੰ ਧਿਆਨ ਚ ਰੱਖਦੇ ਹੋਏ ਉਹਨਾਂ ਦੀ ਸਿਨਿਓਰਟੀ ਨੂੰ ਧਿਆਨ ਚ ਰੱਖਦੇ ਹੋਏ ਤੇ ਉਹ ਸਾਡੇ ਸਾਰਿਆਂ ਲਈ ਸਤਿਕਾਰਯੋਗ ਹੈ ਇਸ ਗੱਲ ਨੂੰ ਧਿਆਨ ਚ ਰੱਖਦੇ ਹੋਇਆ ਪ੍ਰਸ਼ਾਸਨ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਉਹਨਾਂ ਦਾ ਪ੍ਰੋਪਰਲੀ ਮੈਡੀਕਲ ਚੈੱਕਅਪ ਹੋਣਾ ਜ਼ਰੂਰੀ ਹੈ ਉਹਨਾਂ ਨੂੰ ਅੱਜ ਅਸੀਂ ਨਾਲ ਲੈ ਕੇ ਡੀ ਐਮ ਸੀ ਲੁਧਿਆਣਾ ਵਿਖੇ ਉਹਨਾਂ ਦਾ ਚੈੱਕਅਪ ਕਰਾ ਰਹੇ